ਕਈ ਵਾਰੀ ਇੱਕ ਬੰਦਾ ਗਲਤੀ ਕਰਦਾ, ਉਹ ਸਾਰਿਆਂ ਨੂੰ ਭੁਗਣਾ ਪੈ ਜਾਂਦਾ। ਧਿਆਨ ਦੇਣਾ, ਜਦੋਂ ਕੋਈ ਨਾਮ ਜਪਣ ਵਾਲੀ ਰੂਹ ਕਿਸੇ ਦੀ ਕੁੱਲ ਵਿੱਚ ਆਉਂਦੀ ਹੈ, ਜੇ ਉਹ ਨਰਕਾਂ 'ਚ ਵੀ ਬੈਠੇ ਨਾ, ਤਾਂ ਉਹ ਕਹਿੰਦੇ ਵੀ ਧੰਨ ਹੈ ਭਾਈ, ਨਾਮ ਜਪਣ ਵਾਲਾ ਸਾਡੀ ਕੁੱਲ ਵਿੱਚ ਆਇਆ, ਹੁਣ ਸਾਡਾ ਵੀ ਭਲਾ ਹੋ ਜਾਏਗਾ। ਇੱਕ ਬੰਦਾ ਵੀ ਨਾਮ ਜਪਣ ਵਾਲਾ ਆ ਗਿਆ, ਉਹਦੇ ਕਰਕੇ ਜਿਹੜੇ ਉਹਦੇ ਪੂਰਵਜ ਨੇ, ਜੇ ਉਹ ਨਰਕਾਂ 'ਚ ਨੇ ਤਾਂ ਉਹ ਧਰਮਰਾਜ ਉਹਨਾਂ ਨੂੰ ਸਵਰਗਾਂ 'ਚ ਕਰ ਦਿੰਦਾ। ਜਿਹੜੀਆਂ ਗੱਲਾਂ ਦੀ ਸਮਝ ਨਹੀਂ ਆਉਂਦੀ, ਉਹਨਾਂ ਦੇ ਕਿੰਤੂ ਪਰੰਤੂ ਨਾ ਕਰਿਆ ਕਰੋ। ਇਹ ਹੁੰਦੀਆਂ ਬ੍ਰਹਮ ਦੀਆਂ ਬਾਤਾਂ। ਗੁਰੂ ਨਾਨਕ ਸਾਹਿਬ ਜਦੋਂ ਮਹਿਤਾ ਕਾਲੂ ਜੀ, ਪਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਬਜ਼ੁਰਗ ਹੋ ਗਏ, ਕਹਿੰਦੇ ਪੁੱਤਰ ਹੁਣ ਆਪਾਂ, ਮੇਰਾ ਤਾਂ ਹੁਣ ਅਖੀਰਲਾ ਸਮਾਂ, ਬਜ਼ੁਰਗ ਹੋ ਗਿਆ ਮੈਂ, ਸਮੇਂ ਦਾ ਕੋਈ ਪਤਾ ਨਹੀਂ। ਕਿ ਉਹਦਾ ਪੁੱਤਰ ਹੀ ਸਮਝਦੇ ਸੀ। ਮਾਇਆ, ਪਰਮੇਸ਼ਰ ਦੀ ਮਾਇਆ ਬੜੀ ਬੇਅੰਤ ਹੈ। ਸਾਹਮਣੇ ਵੀ ਖੜਿਆ ਹੋਵੇ ਪਰਮੇਸ਼ਰ ਤਾਂ ਵੀ ਨਹੀਂ ਪਤਾ ਲੱਗਦਾ, ਉਹਦੀ ਮਾਇਆ ਇੰਨੀ ਕੁ ਬੇਅੰਤ ਹੈ। ਆਪਾਂ ਪਿੱਤਰਾਂ ਦਾ ਸ਼ਰਾਧ ਨਾ ਕਰ ਲਈਏ। ਮਹਾਰਾਜ ਨੇ ਦੇਖਿਆ ਵੀ ਹੁਣ ਇਹਨਾਂ ਨੂੰ ਗਿਆਨ ਕਰਾਉਣਾ ਹੀ ਪੈਣਾ। ਮਹਾਰਾਜ ਕਹਿੰਦੇ ਪਿਤਾ ਜੀ ਆਪਾਂ ਨੂੰ ਸ਼ਰਾਧ ਦੀ ਲੋੜ ਨਹੀਂ, ਨਾਮ ਜਪਣ ਵਾਲੇ ਨੂੰ ਸ਼ਰਾਧਾਂ ਦੀ ਲੋੜ ਨਹੀਂ ਹੈ। ਜਿਹੜੇ ਨਾਮ ਜਪਦੇ ਉਹਨਾਂ ਤੇ ਤਾਂ ਪਰਮੇਸ਼ਰ ਦੀ ਵੱਖਰੀ ਕਿਰਪਾ। ਪਰ ਹੁਣ ਪਿਤਾ ਦਾ ਹੁਕਮ ਵੀ ਨਹੀਂ ਸੀ ਮੋੜ ਸਕਦੇ। ਕਹਿੰਦੇ ਪਿਤਾ ਜੀ ਅੱਖਾਂ ਬੰਦ ਕਰੋ। ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਪਿਤਾ ਕਲਿਆਣ ਦਾਸ ਜੀ ਨੇ ਅੱਖਾਂ ਬੰਦ ਕੀਤੀਆਂ। ਕੀ ਦੇਖਦੇ? ਵਿਸ਼ਨੂੰ ਲੋਕ ਦੇ ਵਿੱਚ ਉਹਨਾਂ ਦੇ ਪਿੱਤਰ ਵਿਸ਼ਨੂੰ ਰੂਪ ਹੋ ਕੇ ਬੈਠੇ। ਜਦੋਂ ਸਰੀਰ ਇੱਥੇ ਹੀ ਹੈ, ਅੱਖਾਂ ਬੰਦ ਕਰਾ ਕੇ ਮਹਾਰਾਜ ਨੇ ਵਿਸ਼ਨ ਲੋਕ 'ਚ ਪਹੁੰਚਾਤਾ ਪਿਤਾ ਕਲਿਆਣ ਦਾਸ ਜੀ ਨੂੰ। ਇਹ ਭਾਈ ਬਾਲੇ ਵਾਲੀ ਸਾਖੀ 'ਚ ਕਥਾ ਹੁੰਦੀ ਹੈ। ਅੱਗੇ ਉਹਨਾਂ ਦੇ ਪੂਰਵਜ ਕਹਿੰਦੇ ਕਲਿਆਣ ਦਾਸ ਜੀ ਆਪਾਂ ਬਹੁਤ ਭਾਗਾਂ ਵਾਲੇ ਆ, ਆਪਣੀ ਕੁਲ ਦੇ ਵਿੱਚ ਪਰਮੇਸ਼ਰ ਨੇ ਜਨਮ ਲਿਆ। ਅਸੀਂ ਜਿੰਨੇ ਵੀ ਪਿੱਤਰ ਸੀ ਸਾਰੇ ਵਿਸ਼ਨੂੰ ਰੂਪ ਹੋ ਗਏ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਿਹਦੀ ਕਿਰਪਾ ਨਾਲ? ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ।